ਦੀਦੀ।
ਹੈਲੋ।
ਦੀਦੀ।
ਸਿੰਮੀ, ਕੀ ਗੱਲ ਹੋਈ ਆ?
ਦੀਦੀ, ਮੰਮੀ ਪੂਰੀ ਹੋ ਗਈ।
ਹੈਂ? ਸਿੰਮੀ, ਇਹ ਕੀ ਹੋ ਗਿਆ?
ਸੰਦੀਪ, ਸੰਦੀਪ, ਕੀ ਹੋਇਆ ਵਾ? ਸੰਦੀਪ।
ਮੰਮੀ ਪੂਰੇ ਹੋ ਗਏ।
ਤੇਰਾ ਭਲਾ ਹੋ ਜੇ।
ਦਲਜੀਤ, ਕਹਿਣ ਨੂੰ ਦਿਲ ਤੇ ਨਹੀਂ ਕਰਦਾ, ਘਰਾਂ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਪਰ ਆਪਣੀ ਮੰਮੀ ਦਾ ਤੇ ਰੁਪਿੰਦਰ ਦਾ ਹਾਲ ਵੇਖ ਲਾ, ਉੱਥੇ ਗਈਆਂ ਨਹੀਂ।
ਮੈਂ ਕੋਈ ਕਮੀ ਨਹੀਂ ਛੱਡੀ ਮੰਮੀ ਦੀ ਸੇਵਾ 'ਚ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ।
ਚੱਲ ਸਿੰਮੀ, ਤੂੰ ਤੇ ਹਮੇਸ਼ਾ ਮੰਮੀ ਕੋਲ ਰਹਿੰਦੀ ਸੀ, ਮੇਰੇ ਵੱਲ ਵੇਖ ਲਾ, ਮੈਂ ਤੇ ਮੰਮੀ ਦਾ ਮੂੰਹ ਵੀ ਨਹੀਂ ਵੇਖਿਆ ਚੱਜ ਨਾਲ।
ਸੰਦੀਪ।
ਆ ਜਾਓ।
ਆ ਟਿਫਨ ਰੱਖਾਂ ਪਹਿਲਾਂ ਇੱਥੇ।
ਕੋਈ ਗੱਲ ਨਹੀਂ, ਮੈਂ ਟਿਫਨ ਕੱਢ ਲੈਣੀ ਆ। ਮੇਰੀ ਗੱਲ ਸੁਣੋ, ਤੁਸੀਂ ਕਿੰਨਾ ਹਨੇਰਾ ਕਰ ਦਿੱਤਾ ਵਾ।
ਹਾਂਜੀ। ਹੋਰ ਵੀ ਸੰਦੀਪ, ਗੱਡੀਆਂ ਆਈ ਜਾਣ ਡੀਆਂ ਸੀ, ਭਰ ਕੇ ਆਉਣੀਆਂ ਫਿਰ ਮੈਂ।
ਹਨੇਰਾ ਵੀ ਕਿੰਨਾ ਹੋ ਗਿਆ, ਮੈਨੂੰ ਤਾਂ ਕੱਲੀ ਨੂੰ ਡਰ ਲੱਗਣ ਡਿਆ ਸੀ।
ਉਹ ਡਰਨਾ ਕੱਲ ਹੀ ਆ, ਘਰਾਂ 'ਚ ਘਰ ਵਾ ਸੰਦੀਪ।
ਸਾਰੇ ਆਪੋ ਆਪਣੇ ਘਰ ਵੜੇ ਆ।
ਉਹ ਚੱਲ ਕੋਈ ਗੱਲ ਨਹੀਂ, ਇਹ ਤਾਂ ਪਤਾ ਹੀ ਹੁੰਦਾ ਆ ਲੋਕਾਂ ਨੂੰ ਕਿ ਬੰਦਾ ਘਰੇ ਹੀ ਆ, ਲੋਕਾਂ ਨੂੰ ਥੋੜੀ ਪਤਾ ਵਾ ਕਿ ਮੈਂ ਲੇਟ ਆਇਆ ਵਾਂ।
ਤੁਸੀਂ ਨਾ ਲੇਟ ਨਾ ਆਇਆ ਕਰੋ, ਟਾਈਮ ਨਾਲ ਆ ਜਾਇਆ ਕਰੋ ਘਰ।
ਉਹ ਸੰਦੀਪ, ਕੰਮ ਹੀ ਇਦਾਂ ਦਾ ਹੋਣਾ, ਮੇਰੇ ਕਿਹੜੇ ਘਰ ਦਾ ਕੰਮ ਵਾ।
ਮਾੜਾ ਮੋਟਾ ਉਹਨਾਂ ਨੂੰ ਕਹਿ ਦਿਆ ਕਰੋ ਨਾ।
ਚੱਲ ਮੇਰੀ ਗੱਲ ਸੁਣ, ਭੁੱਖ ਬੜੀ ਲੱਗੀ ਓ ਤੇ ਮਾੜਾ ਜਿਹਾ ਹੱਥ ਮੂੰਹ ਧੋ ਕੇ ਆ ਗਿਆ, ਤੂੰ ਰੋਟੀ ਲਿਆ। ਤੇ ਬਣਾਇਆ ਕੀ ਆ?
ਚਲੋ ਮੈਂ ਬਣਾਉਣਾ ਮੈਂ ਕੀ ਸੀ, ਅੱਜ ਭਾਈ ਵੀ ਨਹੀਂ ਆਇਆ ਸਬਜ਼ੀ ਵਾਲਾ। ਮੈਂ ਤੇ ਮੰਮੀ ਵੱਲ ਵੀ ਗਈ ਸੀ ਕਿ ਮੰਮੀ, ਸਬਜ਼ੀ ਵਾਲਾ ਭਾਈ ਕੋਈ ਨਹੀਂ ਆਇਆ ਤੇ ਮੈਨੂੰ ਜਾ ਕੇ ਸਬਜ਼ੀ ਲਿਆ ਦਿਓ। ਮੰਮੀ ਅੱਗੇ ਕਹਿੰਦੇ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ। ਵੇਖ ਲਓ ਮੰਮੀ ਦਾ ਹਾਲ, ਜਦੋਂ ਸੂਟ ਲੈਣ ਜਾਣਾ ਸੀ ਉਦੋਂ ਤੁਰਿਆ ਜਾਂਦਾ ਸੀ। ਕੀ ਹੀ ਦੱਸ ਜੇ ਸਬਜ਼ੀ ਲਿਆ ਕੇ ਦੇ ਦਿੰਦੇ ਤੇ। ਮੈਂ ਤੇ ਸੋਚਿਆ ਕਿ ਅੱਗੇ ਵੀ ਤੁਸੀਂ ਟਾਈਮ ਨਾਲ ਹੀ ਆ ਜਾਂਦੇ ਆ ਤੇ ਆ ਜਾਓਗੇ ਟਾਈਮ ਨਾਲ ਤੇ ਸਬਜ਼ੀ ਲਿਆ ਦੋਗੇ। ਮੈਂ ਤੇ ਚਾਰ ਨਾਲ ਦੋ ਖਾ ਲਈਆਂ ਵਾ, ਤੁਸੀਂ ਵੀ ਹੁਣ ਖਾ ਲਓ, ਸਵੇਰੇ ਬਣਾ ਲਾਂਗੇ ਸਬਜ਼ੀ।
ਚੱਲ ਕੋਈ ਗੱਲ ਨਹੀਂ, ਮੈਂ ਆ ਗਿਆ ਹੱਥ ਮੂੰਹ ਧੋ ਕੇ, ਚਾਰ ਨੇ ਖਾ ਲੈਨੇ ਆ।
ਭਿੰਡੀਆਂ ਜਿਹੜੀਆਂ ਲੱਗੀਆਂ ਸੀ, ਉਹ ਲਾਗੇ ਆਂਟੀ ਆਏ ਸੀ, ਉਹ ਤੋੜ ਕੇ ਲੈ ਗਏ।
ਅੱਛਾ।
ਨਾ ਮੈਂ ਉਹਨਾਂ ਨੂੰ ਜਵਾਬ ਦੇਣ ਜੋਗੀ, ਕੀ ਕਰਨਾ ਸੀ ਫਿਰ।
ਚੱਲ ਕੋਈ ਗੱਲ ਨਹੀਂ ਸੰਦੀਪ, ਅਸੀਂ ਵੀ ਤੇ ਬਰਫ਼ ਲੈ ਆਈ ਹੁੰਦੇ ਉਹਨਾਂ ਵੱਲੋਂ।
ਚਲੋ ਕੋਈ ਗੱਲ ਨਹੀਂ, ਮੂੰਹ ਹੱਥ ਧੋ ਲਓ ਤੇ ਮੈਂ ਲਿਆਉਣੀ ਰੋਟੀ।
ਮੈਂ ਆ ਗਿਆ, ਠੀਕ। ਸੰਦੀਪ, ਲੈ ਆ ਰੋਟੀ ਹੁਣ।
ਆ ਗਈ ਆ।
ਤੂੰ ਖਾ ਲਈ ਆ?
ਮੈਂ ਤਾਂ ਖਾ ਲਈ ਆ ਰੋਟੀ, ਜੀ ਤੇ ਕਰਨ ਨਹੀਂ ਡਿਆ ਸੀ, ਖਾਣੀ ਪੈਣੀ ਹੁਣ, ਕੀ ਕਰਨਾ ਫਿਰ।
ਉਹ ਚੱਲ ਕੀ ਕਰਨਾ ਫਿਰ ਕੀ ਹੈ ਯਾਰ, ਚਾਰ ਨਾਲ ਵੀ ਤਾਂ ਲੋਕੀ ਖਾਂਦੇ ਹੀ ਆ।
ਮੈਂ ਅੱਗੇ ਸੋਚਣ ਡਈ, ਮੈਂ ਕਿਹਾ ਉਹ ਵਿਚਾਰੇ ਕਿੱਦਾਂ ਖਾਣਗੇ ਰੋਟੀ, ਮੈਂ ਤੇ ਖਾ ਲਈ ਚਲੋ।
ਕੀ ਕਰਨਾ ਸੰਦੀਪ, ਜਦੋਂ ਦਿਨ ਹੀ ਇਦਾਂ ਦੇ ਆ।
ਤੁਸੀਂ ਇੱਦਾਂ ਕਰਿਆ ਕਰੋ, ਸਬਜ਼ੀ ਨਾ ਮੈਨੂੰ 2 ਦਿਨ ਦੀ ਲੈ ਕੇ ਦੇ ਜਾਇਆ ਕਰੋ। ਵੇਲਾ ਕੁਵੇਲਾ ਤੇ ਹੋ ਹੀ ਜਾਂਦਾ ਵਾ, ਕਿਹਦੇ ਤਰਲੇ ਮਾਰਨੇ ਹੁੰਦੇ ਆ।
ਉਹ ਚੱਲ ਕੋਈ ਗੱਲ ਨਹੀਂ।
ਚੱਲ ਤੁਸੀਂ ਖਾ ਲਓ ਰੋਟੀ ਤੇ ਮੈਂ ਲਿਆਵਾਂ ਪਾਣੀ।
ਪਾਣੀ ਤੇ ਲਿਆ ਘੁੱਟ, ਲੰਘਦੀ ਨਹੀਂ ਇਦਾਂ ਦੇ।
ਸਿੰਮੀ ਦਾ ਫੋਨ ਇਸ ਵੇਲੇ, ਸੁੱਖ ਹੋਵੇ ਸਹੀ।
ਦੀਦੀ।
ਹੈਲੋ।
ਦੀਦੀ।
ਸਿੰਮੀ, ਕੀ ਗੱਲ ਹੋਈ ਆ?
ਦੀਦੀ, ਮੰਮੀ ਪੂਰੀ ਹੋ ਗਈ।
ਹੈਂ? ਸਿੰਮੀ, ਇਹ ਕੀ ਹੋ ਗਿਆ?
ਸੰਦੀਪ, ਸੰਦੀਪ, ਕੀ ਹੋਇਆ ਵਾ? ਸੰਦੀਪ!
ਮੰਮੀ ਪੂਰੇ ਹੋ ਗਏ।
ਤੇਰਾ ਭਲਾ ਹੋ ਜੇ। ਸੰਦੀਪ, ਚੁੱਪ ਕਰ ਮੇਰਾ ਬਹੂ।
ਮੈਨੂੰ ਹੁਣੇ ਲੈ ਕੇ ਜਾਓ ਮੰਮੀ ਲਾਗੇ।
ਸੰਦੀਪ, ਚੁੱਪ ਕਰ ਮੇਰਾ ਬਹੂ। ਚੱਲ ਚੁੱਪ ਕਰ ਮੇਰਾ ਬਹੂ।
ਮੰਮੀ ਸਾਨੂੰ ਛੱਡ ਕੇ ਚਲ ਗਏ।
ਸੰਦੀਪ, ਮੇਰੀ ਗੱਲ ਸੁਣ ਮੇਰਾ ਬਹੂ, ਕੋਈ ਗੱਲ ਨਹੀਂ, ਅਸੀਂ ਸਵੇਰੇ ਚੱਲ ਜਾਂਗੇ, ਤੈਨੂੰ ਪਤਾ ਵਾ ਇਹ ਵੇਲੇ ਕਿੱਦਾਂ ਜਾਣਾ ਹੁਣ।
ਸਿੰਮੀ ਵਿਚਾਰੀ ਇਕੱਲੀ ਕੀ ਕਰੂਗੀ ਉੱਥੇ?
ਕੋਈ ਗੱਲ ਨਹੀਂ ਮੇਰਾ ਬਹੂ, ਹੌਸਲਾ ਰੱਖ, ਅਸੀਂ ਸਵੇਰੇ ਸਵਖਤੇ ਚੱਲ ਜਾਂਗੇ, ਠੀਕ ਆ?
ਉਹ ਨਿਆਣੀ ਹੈਗੀ ਵਿਚਾਰੀ, ਕੀ ਕਰੂਗੀ?
ਸੰਦੀਪ।
ਉਹਨੂੰ ਕਿੰਨੇ ਹੌਸਲਾ ਦੇਣਾ ਵਾ?
ਚਾਚੇ ਤਾਏ ਸਾਰੇ ਹੈਗੇ ਆ ਉੱਥੇ, ਮੈਨੂੰ ਪਤਾ ਵਾ, ਤੁਹਾਡੇ ਤੇ ਚਾਚੇ ਤਾਏ ਚੰਗੇ ਬੜੇ ਆ।
ਮੈਂ ਤੁਹਾਨੂੰ ਕਿਹਾ ਸੀ ਮੈਨੂੰ ਲੈ ਜਾਓ ਮੰਮੀ ਕੋਲ।
ਚੱਲ ਮੇਰਾ ਬਹੂ, ਕੋਈ ਗੱਲ ਨਹੀਂ, ਮੇਰੀ ਕੀ ਗਲਤੀ ਯਾਰ, ਹੁਣ ਮੰਮੀ ਨਹੀਂ ਮੰਨੇ ਤੇ।
ਮੰਮੀ ਨੂੰ ਵੀ ਸੂਟਾਂ ਦੀ ਪਈ ਸੀ। ਚੱਲ ਸਾਨੂੰ ਜਾਣ ਦਿੰਦੇ, ਮੈਂ ਆਖਰੀ ਵਾਰੀ ਤੇ ਮਿਲ ਲੈਂਦੀ ਮੰਮੀ ਨੂੰ, ਸੌ ਗੱਲਬਾਤ ਹੁੰਦੀ ਆ।
ਚੱਲ ਸੰਦੀਪ ਮੇਰਾ ਬਹੂ, ਚੁੱਪ ਕਰ, ਕੋਈ ਗੱਲ ਨਹੀਂ, ਕੀ ਕਰ ਸਕਦੇ ਹੁਣ, ਰੱਬ ਦਾ ਭਾਣਾ ਵਾ, ਮੰਨਣਾ ਹੀ ਪੈਣਾ ਵਾ। ਚੁੱਪ ਕਰ ਮੇਰਾ ਬਹੂ। ਹੈਲੋ।
ਹਾਂ ਹਾਂ ਦਲਜੀਤ।
ਇਹ ਲਵਲੀ, ਡਿਊਟੀ ਚੱਲ ਗਿਆ ਵਾ?
ਆਹੋ, ਮੈਂ ਡਿਊਟੀ ਤੇ ਆ।
ਤੇ ਜਾਣਾ ਨਹੀਂ ਉਧਰ?
ਨਹੀਂ ਨਹੀਂ, ਜਾਣਾ ਵਾ, ਮੈਂ ਇੱਥੋਂ ਚੱਲ ਜਾਣਾ ਵਾ।
ਅੱਛਾ, ਤੇ ਮੰਮੀ ਹੋਣਾਂ ਨੇ ਕਿੱਦਣ ਜਾਣਾ ਫਿਰ?
ਮੰਮੀ ਹੋਣਾਂ ਤੁਸੀਂ ਲੈ ਆਓ। ਹਾਂ, ਇੱਥੇ ਗੱਡੀ ਕਹਿ ਲਓ ਉਹਦੀ ਲਾਡੀ ਵਾਲੀ, ਤੇ ਮੈਂ ਕਿਰਾਇਆ ਦੇ ਦੂੰਗਾ ਉਹਨੂੰ, ਤੇ ਸਾਰੇ ਜਣੇ ਬਹਿ ਕੇ ਤੇ ਆ ਜਾਓ।
ਉਹ ਨਹੀਂ ਨਹੀਂ ਯਾਰ, ਕੋਈ ਗੱਲ ਨਹੀਂ, ਆਪਾਂ ਆਏ ਨਾ ਇਦਾਂ ਬੱਸੇ ਆਏ ਨਾ ਆਪਾਂ।
ਓਹੋ, ਕਿਰਾਇਆ ਮੈਂ ਦੇ ਦੂੰਗਾ, ਤੂੰ ਕਿਉਂ ਟੈਨਸ਼ਨ ਲੈਣ ਡਿਆ ਵਾ ਯਾਰ? ਮੈਂ ਫੋਨ ਕਰਦਾ ਨਹੀਂ ਤੈਨੂੰ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਵੇਖ ਲੈਣਾ, ਦੱਸਦਾ ਫਿਰ ਤੈਨੂੰ, ਕੋਈ ਗੱਲ ਨਹੀਂ।
ਚੱਲ ਮੈਂ ਮੰਮੀ ਹੋਣਾਂ ਨੂੰ ਫੋਨ ਕਰ ਦਿੰਦਾ ਵਾ, ਉਹ ਵੀ ਆ ਜਾਂਦੇ ਆ ਤੇ ਤੁਸੀਂ ਵੀ ਆ ਜਾਓ। ਹੈਂ?
ਚੰਗਾ ਚੰਗਾ।
ਤੇ ਮੈਂ ਇੱਥੋਂ ਆ ਜਾਣਾ ਡਿਊਟੀ ਤੋਂ।
ਠੀਕ ਹੈ, ਠੀਕ।
ਚੰਗਾ।
ਲਵਲੀ ਕਹਿਣ ਤੇ ਡਿਆ ਵਾ ਕਿ ਕਿਰਾਇਆ ਮੈਂ ਦੇ ਦੂੰਗਾ। ਜੇ ਕਿਤੇ ਰੁਪਿੰਦਰ ਨੂੰ ਪਤਾ ਲੱਗ ਗਿਆ ਨਾ, ਉਹਨੇ ਗੱਲਾਂ ਪਤਾ ਕਿੰਨੀਆਂ ਕਰਨੀਆਂ। ਅਸੀਂ ਨਾ ਬੱਸੇ ਹੀ ਚੱਲ ਜਾਣਾ ਵਾ। ਕੋਈ ਗੱਲ ਨਹੀਂ, ਰੁਪਿੰਦਰ ਦੀ ਮੰਮੀ ਆਪੇ ਆ ਜਾਣਗੀ।
ਮੰਮੀ, ਕਰ ਲਿਆ ਕੰਮ ਕਾਰ?
ਆਹੋ ਦਲਜੀਤ, ਆ ਜਾ।
ਮੇਰੀ ਗੱਲ ਸੁਣੋ, ਚੱਲੀਏ ਫਿਰ?
ਪੁੱਤ, ਮੈਂ ਨੀ ਗਾ ਜਾਣਾ, ਤੁਸੀਂ ਹੋਵੋ, ਮੇਰੇ ਲੱਤਾਂ ਨਹੀਂ ਤੁਰਦੀਆਂ। ਤੇ ਚੱਲ ਜੇ
ਮੰਮੀ, ਜਾਣਾ ਕਿਉਂ ਨਹੀਂ? ਚੰਗੇ ਲੱਗੀ ਦਾ ਇਦਾਂ।
ਮੇਰੀ ਗੱਲ ਸੁਣੋ, ਤੁਸੀਂ ਜਾਓ ਹਾਂ ਤੇ ਵੇਖਨੇ ਆ, ਜੇ ਮੈਂ ਤੇ ਪਿੰਦਰ ਵੇਖਨੇ ਸਲਾਹ ਕਰਨੀ ਆ ਤੇ ਜੇ ਨਹੀਂ ਤੇ ਹਾਂ।
ਉਹ ਲਵਲੀ ਨਾਲ ਮੇਰੀ ਗੱਲ ਹੋਈ ਆ। ਕਹਿੰਦਾ ਮੰਮੀ ਨੇ ਤੇ ਰੁਪਿੰਦਰ ਨੇ ਆ ਜਾਣਾ ਵਾ।
ਕੋਈ ਗੱਲ ਨਹੀਂ, ਤੁਸੀਂ ਜਾਓ ਤੇ ਸਹੀ, ਅਸੀਂ ਆਏ ਨੇ ਮਗਰੋਂ। ਨਾ ਹੋ ਤਾਂ ਮੈਂ ਪਿੰਦਰ ਨੂੰ ਭੇਜ ਦਾਂਗੀ। ਮੇਰੇ ਕੋਲ ਪੁੱਤ ਨਿੱਕਾ ਮੁਸ਼ਕਲ ਹੀ ਆਇਆ।
ਮੰਮੀ, ਲੋਕਾਂ ਗੱਲਾਂ ਕਰਨੀਆਂ ਕਿ ਮਾਂ ਕਿਉਂ ਨਹੀਂ ਆਈ।
ਚੱਲ ਕੋਈ ਗੱਲ ਨਹੀਂ, ਤੁਸੀਂ ਤੇ ਜਾਓ ਹਾਂ, ਮੈਂ ਵੇਖਨੀ ਆ, ਬਾਅਦ ਚ ਸੋਚਨੀ ਆ ਕੋ। ਤੈਨੂੰ ਪਤਾ ਤੇ ਹੈ ਮੈਂ ਠੀਕ ਨਹੀਂ ਰਹਿੰਦੀ, ਉੱਥੇ ਵੀ ਗਰਮੀ।
ਕੱਲ ਮੰਮੀ ਚੰਗੇ ਭਲੇ ਸ਼ਹਿਰ ਗਏ ਹੋ ਮੇਰੇ ਨਾਲ, ਕੱਲ ਕੁਛ ਨਹੀਂ ਹੋਇਆ ਤੁਹਾਨੂੰ।
ਪੁੱਤ, ਮੈਨੂੰ ਪਤਾ ਮੈਂ ਜਿੱਦਾਂ ਗਈ ਸੀ, ਆਣ ਕੇ ਪੁੱਛਾਂ ਨੂੰ ਪਿੰਦਰ ਨੂੰ ਕਿੱਦਾਂ ਮੈਂ ਪਈ ਸੀ ਲੰਮੀ, ਨਾ ਮੇਰੇ ਕੋਲ ਹਿੱਲਿਆ ਜਾਣ ਡਿਆ ਇਹਨਾਂ ਕੋ।
ਮੰਮੀ, ਜੇ ਕੱਲ ਸ਼ਹਿਰ ਨਾ ਨਾ ਜਾਂਦੇ ਤਾਂ ਉਹਨੇ ਵਿਚਾਰੀ ਨੇ ਨਾ ਆਪਣੀ ਮੰਮੀ ਨੂੰ ਮਿਲ ਆਉਣਾ ਸੀ। ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ, ਜੇ ਨਾ ਸ਼ਹਿਰ ਜਾਂਦੇ ਫਿਰ ਕੀ ਹੋ ਜਾਣਾ ਸੀ?
ਹੁਣ ਤੁਸੀਂ ਪੁੱਤ ਮੇਰੇ ਗੱਲ ਮਾਰ ਦੇਣੀ ਆ। ਮੇਰੀ ਗੱਲ ਸੁਣ, ਉਹਦੀ ਹੁਣ ਘਟ ਗਈ ਵਿਚਾਰੀ ਦੀ, ਹੁਣ ਇੰਨੇ ਚਿਰ ਦੀ ਪਈ ਸੀ ਨਾ ਮੰਜੀ ਤੇ, ਸ਼ੁਕਰ ਕਰੋ ਵੀ ਚਲੋ ਕੁੜੀ ਵਿਚਾਰੀ ਨੂੰ ਸਾਂਭਣੀ ਪੈਂਦੀ ਤੇ ਚੱਲ ਇੰਨਾ ਹੋ ਗਿਆ ਵੀ ਸੁੱਟ ਗਈ ਆ ਜਾਨ ਉਹਦੀ, ਇੰਨੀ ਔਖੀ ਸੀ ਵਿਚਾਰੀ ਉਹ। ਤੇ ਮੈਂ ਤਾਂ ਜਾਣਾ ਸੀ ਸ਼ਹਿਰ, ਜਿਹੜੀ ਗੱਲ ਸੀ, ਤੇ ਹੁਣ ਇਹ ਫੜਾ ਵੀ ਹੁਣ ਮੇਰੇ ਗਾੜੀ ਤੁਸੀਂ ਮਾਰ ਦੇਣੀ ਆ ਗੱਲ ਕੋਈ ਵੀ ਹੋਵੇ।
ਹੁਣ ਮੈਂ ਤੁਹਾਡੇ ਗੱਲ ਥੋੜੀ ਮੰਨ ਡਿਆ। ਜੇ ਵਿਚਾਰੀ ਨੂੰ ਜਾਣ ਦਿੰਦੇ ਫਿਰ ਕੀ ਹੋ ਜਾਣਾ ਸੀ? ਤੁਹਾਨੂੰ ਤਾਂ ਬਸ ਸ਼ਹਿਰ ਦੀ ਪਈ, ਮੈਂ ਸੂਟ ਲੈ ਆਵਾਂ ਜਾ ਕੇ ਬਸ।
ਤੇ ਪੁੱਤ ਕੀ ਕਰਨਾ ਸੀ ਮੂੰਹ ਵੇਖ ਕੇ ਉਹਦਾ, ਹੁਣ ਦੱਸ।
ਕੀ ਕਰਨਾ ਸੀ?
ਆਹੋ, ਇੰਨੇ ਚਿਰ ਦੀ ਤੇ ਵੇਖਣ ਹੀ ਡਈ ਸੀ, ਕਦੀ ਨੂੰ ਲੈ ਕੇ ਕਿਤੇ ਤੇ ਕਦੀ ਕਿਤੇ ਤੁਰੀ ਰਹਿੰਦੀ ਸੀ, ਉਹਦੇ ਕੋਲ ਰਹਿੰਦੀ ਸੀ। ਤੇ ਹੁਣ ਨਹੀਂ ਘੜੀ ਦੀ ਘੜੀ ਜਾਇਆ ਗਿਆ ਤੇ ਕੀ ਹੋ ਗਿਆ? ਇੰਨਾ ਨਹੀਂ ਸ਼ੁਕਰ ਕਰਦੇ ਵੀ ਛੁੱਟ ਗਈ ਆ, ਚੰਗਾ ਹੋ ਗਿਆ। ਨਹੀਂ ਸਾਨੂੰ ਮੇਰੀ ਗੱਲ ਸੁਣ।
ਇਹ ਤੁਹਾਡੀ ਸੋਚਣੀ ਹੈ ਨਾ ਮੰਮੀ, ਉਹਨੂੰ ਪੁੱਛ ਕੇ ਵੇਖੋ, ਰਾਤ ਦੀ ਰੋਜ਼ ਰੋਜ਼ ਸਦੈਣ ਹੋ ਗਈ ਉਹ।
ਨਹੀਂ, ਉਹ ਤੇ ਮੈਨੂੰ ਪਤਾ ਵੀ ਚਲੋ ਮਾਂ ਪਿਓ ਨਹੀਂ ਲੱਭਦਾ, ਪਰ ਉਹ ਹੁਣ ਜਿਹੜਾ ਕੰਮ ਹੋ ਗਿਆ ਹੋ ਗਿਆ।
ਇਹ ਗੱਲ ਤੁਸੀਂ ਨਹੀਂ ਨਾ ਸਮਝਦੇ, ਮਾਪਿਓ ਨਹੀਂ ਲੱਭਦਾ। ਜੇ ਤੁਸੀਂ ਸਮਝੋ ਨਾ ਤੇ ਰਾਤ ਦੇ ਉੱਥੇ ਹੁੰਦੇ ਤੁਸੀਂ।
ਪਤਾ ਵਾ ਮੈਨੂੰ, ਤੇ ਤਾਂ ਹੀ ਮੈਂ ਇੰਨੀ ਗੱਲ ਕਹੀ ਆ। ਹੁਣ ਜਿਹੜਾ ਕੰਮ ਹੋ ਗਿਆ ਹੁਣ ਮੁੜ ਤੇ ਆਉਣਾ ਨਹੀਂ ਆ।
ਪਤਾ ਮੈਨੂੰ ਮੰਮੀ। ਕਿਤੇ ਇੱਕ ਵਾਰੀ ਉਹਦੇ ਕੋਲ ਨਹੀਂ ਗਏ ਤੁਸੀਂ ਕਿਤੇ ਸਵੇਰ।
ਨਹੀਂ, ਮੇਰਾ ਟਾਈਮ ਲੱਗੂਗਾ, ਮੈਂ ਚੱਲ ਜਾਂਗੀ। ਮੈਂ ਆਖਣ ਡਈ ਮੈਂ ਦਵਾਈ ਦਵਾਈ ਖਾ ਕੇ ਤੇ ਲੱਤਾਂ ਮਸਾਂ ਤੁਰਦੀਆਂ ਤੇ ਫਿਰ ਮੈਂ ਜਾ ਆਉਣਾ, ਮਤਲਬ ਹੋ ਹੀ ਆਵਾਂਗੀ, ਨਾਲੇ ਤੂੰ ਹੁਣ ਹੋ ਗਿਆ ਵਾ ਤੇ ਵੇਖ ਲਾਂਗੀ ਕੀ ਕਰਨਾ।
ਤੇ ਮੇਰੀ ਗੱਲ ਸੁਣੋ, ਆ ਜਾਇਓ ਹੁਣ ਉੱਥੇ।
ਚੱਲ ਆ ਜਾ ਕੇ, ਚਲੋ ਤੁਸੀਂ।
ਆਹੋ।
ਇੰਨੀ ਗਰਮੀ ਦੇ ਵਿੱਚ ਮੈਂ ਮਰਨਾ ਵਾ। ਹਾਂ, ਵੀ ਜਿਹੜਾ ਕੰਮ ਹੋ ਗਿਆ ਤੇ ਹੋ ਗਿਆ, ਹੁਣ ਸਾਰੇ ਟੱਬਰ ਨੇ ਚੁੱਕ ਤੁਰ ਪਣਾ ਵਾ। ਤੁਸੀਂ ਚੱਲ ਜਾਓ ਦੋ ਤਿੰਨ ਜਾਣੇ, ਲਵਲੀ ਨੇ ਵੀ ਚੱਲ ਜਾਣਾ, ਤੁਸੀਂ ਵੀ ਚੱਲ ਜਾਣਾ, ਉਧਰੋਂ ਸਿੰਮੀ ਵੀ ਚੱਲੀ ਆ। ਮੇਰਾ ਬਹੁਤਾ ਜ਼ਰੂਰੀ ਆ ਹੁਣ ਬੁੱਢੇ ਬਾਰੇ।
ਭਾਬੀ ਜੀ।
ਹਾਂਜੀ।
ਮੈਂ ਆਇਓ ਫਿਰ ਤੁਸੀਂ ਮੰਮੀ ਨਾਲ, ਠੀਕ ਆ?
ਕੋਈ ਨਹੀਂ, ਵੇਖ ਲੈਂਦੇ ਆ ਦਲਜੀਤ ਭਾਜੀ, ਪਤਾ ਨਾ ਕੀ ਆ, ਮੰਮੀ ਤੇ ਕੱਲ ਦੇ ਪਏ ਆ ਕਿ ਜਿਉਂਦੇ ਸ਼ਹਿਰੋਂ ਆਏ ਆ।
ਅੱਛਾ।
ਕੱਲ ਦਾ ਨਹੀਂ ਉਹਨਾਂ ਕੋਲ ਉੱਠਿਆ ਜਾਣ ਡਿਆ, ਤੇ ਕੋਈ ਨਹੀਂ ਵੇਖ ਲੈਂਦੇ ਆ ਜੇ ਤੇ ਜਾਣਾ ਹੋਊਗਾ ਤੇ।
ਤਾਂ ਉਹੀ ਕਹਿਣ ਦੇ ਫਿਰ ਮੈਂ ਠੀਕ ਨਹੀਂ ਆ।
ਉਹੀ ਤੁਹਾਨੂੰ ਮੈਂ ਦੱਸਿਆ ਵੀ ਕੱਲ ਵੀ ਡਾਕਟਰ ਵੱਲ ਗਏ ਸੀ ਤੇ ਦੋ ਵਾਰ ਦਵਾਈ ਲਿਆਂਦੀ ਤੇ ਫੇਰ ਕਿਤੇ ਫਰਕ ਪਿਆ ਵਾ, ਤੇ ਜੇ ਹੁਣ ਉੱਥੇ ਚੱਲ ਗਏ ਤੇ ਫਿਰ ਮੰਜੇ ਤੇ ਪੈ ਗਏ ਆ ਕੇ ਤੇ ਕੀ ਫਾਇਦਾ ਹੋਣਾ ਵਾ?
ਭਾਬੀ, ਉੱਥੇ ਫਿਰ ਲੋਕਾਂ ਗੱਲਾਂ ਕਰਨੀਆਂ ਵੀ ਆਇਆ ਕੋਈ ਨਹੀਂ, ਅਸੀਂ ਦੋਵੇਂ ਜੀ ਜਾਵਾਂਗੇ।
ਤੇ ਚੱਲ ਕੋਈ ਨਹੀਂ ਆ, ਜੇ ਅੱਜ ਹੁਣ ਨਾ ਜਾਇਆ ਜਾਊਗਾ ਤੇ ਗਾੜੀ ਚਲੋ ਜਾ ਕੇ ਕਿਸੇ ਦਿਨ ਹੋਣਗੇ, ਕਿਸੇ ਦਿਨ ਜਾ ਕੇ ਚੱਲ ਜਾਂਗੇ।
ਵੇਖ ਲਓ, ਮੈਂ ਕਹਿੰਦਾ ਲੈ ਆਇਓ ਤੁਸੀਂ।
ਤੇ ਬਾਕੀ ਕੋਈ ਨਹੀਂ, ਉਹ ਆ ਜਾਣਾ ਵਾ ਵੀਰ ਤੇਰੇ ਨੇ ਵੀ। ਉਹ ਕਹਿੰਦੇ ਸੀ ਕਿ ਮੈਂ ਡਿਊਟੀ ਤੇ ਚੱਲ ਜਾਂਗਾ ਸਿੱਧਾ ਹੀ।
ਆ ਉਹਨਾਂ ਨੂੰ ਮੈਂ ਕੀਤਾ ਫੋਨ, ਉਹ ਕਹਿੰਦਾ ਆ ਜਾਵਾਂਗਾ, ਕੋਈ ਗੱਲ ਨਹੀਂ।
ਆਹ ਤੇ ਚਲੋ ਇੱਕ ਜਣਾ ਘਰ ਚੋਂ ਚੱਲ ਜੇ, ਸਾਰਿਆਂ ਜਾਣਾ ਜ਼ਰੂਰੀ ਥੋੜਾ ਵਾ।
ਚਲੋ ਠੀਕ ਹੈ।
ਆਹ ਤੇ ਤੁਸੀਂ ਜਾਓ ਦੱਸ ਜਿਨ੍ਹਾਂ ਦਾ ਕੰਮ ਉਹ ਸਾਰਿਆਂ ਨੂੰ ਸੁਣਾ ਦਿੰਦਾ ਫਿਰਦੇ ਆ, ਕਦੀ ਮੰਮੀ ਵੀ ਨਾਲ ਚੱਲ ਜੇ, ਭਾਬੀ ਤੁਸੀਂ ਵੀ ਆ ਜਿਓ। ਸਾਰਿਆਂ ਨੇ ਉੱਥੇ ਕੀ ਕਰਨਾ ਭਲਾ ਜਾ ਕੇ? ਮੈਂ ਇੱਕੋ ਗੱਲ ਹੀ ਕਰੀ ਜਾਂਦੇ ਆ, ਆਪੇ ਉਹਨਾਂ ਨੇ ਜਾ ਕੇ ਹੋਈ ਆਉਣਾ ਵਾ।
ਆ ਜਾਓ ਸੰਦੀਪ।
ਸੰਦੀਪ, ਨਾ ਕਰ ਏਦਾਂ, ਕੋਈ ਗੱਲ ਨਹੀਂ। ਉਹਦਾ ਕਿਹੜਾ ਦਿਲ ਕਰਦਾ ਸੀ ਜਾਣ ਨੂੰ, ਹੈਂ? ਠੀਕ ਤੇ ਉਹ ਚਵਾੜੀ ਰਹਿੰਦੀ ਨਹੀਂ।
ਇਹੋ ਗੱਲ ਤੇ ਮੈਂ ਰਾਤ ਦਾ ਸਮਝਾਉਣ ਡਿਆ ਇਹਨੂੰ।
ਆਹੋ, ਚੁੱਪ ਕਰ, ਹੌਸਲਾ ਰੱਖ। ਕੀ ਕਰਨਾ, ਰੱਬ ਦਾ ਭਾਣਾ ਹੁਣ ਮੰਨਣਾ ਹੀ ਪੈਣਾ ਵਾ। ਹੌਸਲਾ ਰੱਖ।
ਚਲੋਗਾ ਫਿਰ, ਬੱਸ ਲੰਘ ਜਾਣੀ, ਚੱਲੀਏਗਾ।
ਨਹੀਂ, ਬੱਸੇ ਕਿਉਂ ਜਾਣਾ ਦਲਜੀਤ, ਮੋਟਰਸਾਈਕਲ ਲੈ ਜੰਨੇ ਸਾਡਾ।
ਤੇ ਭਾਬੀ ਔਖੇ ਹੋਵਾਂਗੇ ਤਿੰਨ ਜਾਣੇ।
ਨਹੀਂ, ਕੋਈ ਗੱਲ ਨਹੀਂ, ਚੱਲ ਜਾਣਾ ਵਾ। ਤੇ ਮੰਮੀ ਹੁਣਾਂ ਨੇ ਕਾਹਤੇ ਆਉਣਾ ਫਿਰ?
ਉਹਨਾਂ ਤੇ ਰੁਪਿੰਦਰ ਭਾਬੀ ਨੇ ਆਏ ਨਾ ਵਾ।
ਹਾਂ, ਚੱਲ ਵੇਖ ਲਾ ਫਿਰ।
ਚਲੋ ਆ ਜਾਓ ਫਿਰ, ਮੋਟਰਸਾਈਕਲ ਲੈ ਲੈਨੇ ਫਿਰ।
ਆਹੋ, ਮੋਟਰਸਾਈਕਲ ਲੈ ਲਓ, ਉਹਦੇ ਤੇ ਚੱਲ ਜੰਨੇ ਫਿਰ।
ਆ ਜਾਓ।
ਹਾਂ।
ਆ ਜਾਓ।
ਚੱਲ ਦਲਜੀਤ।
ਬਾਊ, ਏਦਾਂ ਨਾ ਕਰ, ਏਦਾਂ ਕੀਤਿਆਂ ਕੀ ਹੋਣਾ ਵਾ? ਚੁੱਪ ਕਰ ਜਾ ਮੇਰੀ ਭੈਣ।
ਦੀਦੀ, ਮੈਨੂੰ ਅੱਖਾਂ ਸਾਹਮਣੇ ਸਭ ਹਨੇਰਾ ਹੀ ਲੱਭਣ ਡਿਆ।
ਚੁੱਪ ਚੁੱਪ।
ਮੈਨੂੰ ਹੁਣ ਕੁਛ ਨਹੀਂ ਦਿਖਾਈ ਦੇਣ ਡਿਆ।
ਏਦਾਂ ਕਰੇਂਗੀ ਫਿਰ ਬਿਮਾਰ ਹੋਏਂਗੀ, ਕੀ ਫਾਇਦਾ ਵਾ?
ਮੈਂ ਇੰਨੀ ਸੇਵਾ ਮੰਮੀ ਦੀ ਕੀਤੀ, ਮੈਂ ਇੱਕ ਮਿੰਟ ਨਹੀਂ ਇਕੱਲਿਆਂ ਛੱਡਦੀ ਰਹੀ। ਪਹਿਲਾਂ ਡੈਡੀ ਸਾਨੂੰ ਛੱਡ ਕੇ ਚਲੇ ਗਏ, ਹੁਣ ਮੰਮੀ ਵੀ ਚਲੀ ਗਈ।
ਚੱਲ ਰੱਬ ਨੂੰ ਮਨਜ਼ੂਰ ਹੀ ਇਹੋ ਹੀ, ਕੀ ਕਰ ਸਕਦੇ ਆ? ਉਹਦਾ ਵਿਚਾਰੀ ਦਾ ਕਿਹੜਾ ਜੀ ਕਰਦਾ ਸੀ ਕਿ ਮੈਂ ਦੁਨੀਆ ਤੋਂ ਜਾਵਾਂ।
ਦੀਦੀ, ਆਪਾਂ ਕਿੱਦਾਂ ਰਵਾਂਗੀਆਂ ਹੁਣ ਇਕੱਲੀਆਂ?
ਕੋਈ ਗੱਲ ਨਹੀਂ, ਇਹ ਤੇ ਚੱਲ ਚਾਚੇ ਤਾਏ ਚੰਗੇ ਸਾਡੇ, ਸਾਨੂੰ ਕੁਝ ਨਹੀਂ ਪਤਾ ਲੱਗਣ ਦਿੱਤਾ ਉਹਨਾਂ ਨੇ ਵੇਲਾ। ਏਦਾਂ ਨਾ ਕਰ ਮੇਰਾ ਬਾਊ, ਚੁੱਪ ਕਰ ਜਾ।
ਦੀਦੀ, ਮੈਂ ਕਿੱਦਾਂ ਰਹੂੰਗੀ ਇਕੱਲੀ?
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਹੁਣ ਕੀ ਕਰ ਸਕਦੇ ਆ, ਜੋ ਹੋਣਾ ਹੀ ਹੋ ਗਿਆ ਵਾ।
ਉਹਦੇ ਆਸਰੇ ਮੈਂ ਤੁਰੀ ਫਿਰਦੀ ਇੱਥੇ, ਮੈਨੂੰ ਤਾਂ ਕੋਈ ਨਹੀਂ ਲੱਭਣਾ ਘਰ 'ਚ ਇੱਥੇ ਖਾਣ ਪੀਣ।
ਚੱਲ ਚੁੱਪ ਚੁੱਪ ਕਰ ਮੇਰੀ ਭੈਣ, ਚੱਲ ਚੁੱਪ ਕਰ ਮੇਰੀ ਭੈਣ, ਏਦਾਂ ਨਾ ਕਰ, ਠੀਕ ਆ? ਐਵੇਂ ਬਿਮਾਰ ਹੋਏਂਗੀ, ਕੀ ਕੋਈ ਫਾਇਦਾ ਫਿਰ? ਚੁੱਪ ਚੁੱਪ।
ਦੀਦੀ, ਮੈਂ ਕੋਈ ਕਮੀ ਨਹੀਂ ਛੱਡੀ ਮੰਮੀ ਦੀ ਸੇਵਾ 'ਚ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀ।
ਚੱਲ ਸਿੰਮੀ, ਤੂੰ ਤੇ ਹਮੇਸ਼ਾ ਮੰਮੀ ਕੋਲ ਰਹਿਨੀ ਸੀ, ਮੇਰੇ ਵੱਲ ਵੇਖ ਲਾ, ਮੈਂ ਤੇ ਮੰਮੀ ਦਾ ਮੂੰਹ ਵੀ ਨਹੀਂ ਵੇਖਿਆ ਚੱਜ ਨਾਲ।
ਦੀਦੀ, ਮੈਂ ਤਾਂ ਹੀ ਤੁਹਾਨੂੰ ਕਹਿਣ ਡਈ ਕਿ ਮੰਮੀ ਢਿੱਲੇ ਆ, ਛੇਤੀ ਆ ਜਾਓ।
ਮੈਨੂੰ ਇੰਨਾ ਕੀ ਪਤਾ ਹੀ ਹੁਣ ਕਿੱਦਾਂ ਹੋ ਜਾਣਾ ਵਾ। ਚੱਲ ਸਿੰਮੀ, ਉੱਠ ਮੇਰਾ ਬਾਊ ਨਾ, ਰੋਟੀ ਖਾ ਲਾ, ਸਵੇਰ ਦਾ ਕੁਛ ਨਹੀਂ ਖਾਧਾ, ਐਵੇਂ ਬਿਮਾਰ ਹੋ ਜਾਏਂਗੀ।
ਮੇਰਾ ਕੁਛ ਨਹੀਂ ਖਾਣ ਨੂੰ ਦੀਦੀ ਜੀ ਕਰ।
ਚੱਲ ਏਦਾਂ ਨਾ ਕਰ ਮੇਰਾ ਬਾਊ, ਚੁੱਪ।
ਹੁਣ ਮੈਨੂੰ ਬਸ ਤੇਰਾ ਹੀ ਸਹਾਰਾ ਵਾ। ਚੱਲ ਚੁੱਪ, ਚੱਲ ਉੱਠ ਮੇਰਾ ਬਾਊ।
ਸੰਦੀਪ ਦਾ ਦਲਜੀਤ ਧਿਆਨ ਰੱਖੀਂ ਹੁਣ। ਕੀ ਕਰਨਾ ਹੁਣ ਫਿਰ? ਉਹ ਵੇਖ ਲਾ ਨਿੱਕੀ ਭੈਣ ਉਹਦੀ ਜਿਹੜੀ ਕਿੱਦਾਂ ਰੋਣ ਡਈ ਆ। ਦਲਜੀਤ, ਕਹਿਣ ਨੂੰ ਦਿਲ ਤੇ ਨਹੀਂ ਕਰਦਾ, ਘਰਾਂ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਪਰ ਆਪਣੀ ਮੰਮੀ ਦਾ ਤੇ ਰੁਪਿੰਦਰ ਦਾ ਹਾਲ ਵੇਖ ਲਾ, ਉੱਥੇ ਗਈਆਂ ਨਹੀਂ। ਚੰਗਾ ਲੱਗਦਾ ਇਹ ਬੰਦਾ ਕੰਮ ਕਰਦਾ?
ਭਾਬੀ ਜੀ, ਇਹ ਤਾਂ ਉਹਨਾਂ ਨੂੰ ਸੋਚਣਾ ਚਾਹੀਦਾ ਵਾ ਨਾ ਕਿ ਇਹੋ ਜਿਹੇ ਟਾਈਮ ਤੇ ਜਾਂਦੇ? ਅੱਗੇ ਪਿੱਛੇ ਚਲੋ ਜੋ ਮਰਜ਼ੀ ਹੁੰਦਾ ਵਾ, ਕਰਦੇ ਰਹਿੰਦੇ।
ਦਲਜੀਤ, ਘਰ ਦੇ ਵਿੱਚ ਸੌ ਗੱਲਾਂ ਬਾਤਾਂ ਹੋ ਜਾਂਦੀਆਂ ਵਾ, ਪਰ ਇਹ ਆ ਵੀ ਚੱਲ ਉਹਨਾਂ ਦਾ ਜਾਣਾ ਜ਼ਰੂਰੀ ਸੀ। ਬਾਕੀ ਦਲਜੀਤ, ਉਹਨਾਂ ਦੀ ਸੋਚ ਆ ਆਪਣੀ ਵੀ ਕੀ ਸੋਚਦੀਆਂ ਆਪਣੇ, ਉਹਨਾਂ ਦੇ ਦਿਲ 'ਚ ਕੀ ਆਉਂਦਾ ਵਾ। ਤੇ ਕੋਈ ਗੱਲ ਨਹੀਂ ਸੰਦੀਪ, ਚੰਗਾ, ਤੂੰ ਹੌਸਲਾ ਰੱਖ ਮੇਰੀ ਭੈਣ, ਤੇ ਕੋਈ ਗੱਲ ਨਹੀਂ, ਮੈਂ ਮਾਰਾਂਗੀ ਫੇਰਾ, ਠੀਕ ਆ?
ਸੰਦੀਪ, ਬੜਾ ਮਾੜਾ ਹੋਇਆ ਓਦਾਂ। ਚਲੋ ਚੰਗਾ ਹੋਇਆ ਇੱਕ ਗੱਲੋਂ ਤੇ ਛੁਟਕਾਰਾ ਹੋ ਗਿਆ ਵਿਚਾਰੀ ਦਾ, ਇੰਨੇ ਚਿਰ ਦੀ ਬਿਮਾਰ ਸੀ ਵਿਚਾਰੀ। ਕੁੜੀ ਵੀ ਨਿਆਣੀ ਹੈਗੀ ਸੀ, ਸਾਂਭਦੀ ਸੀ ਉਹਨੂੰ। ਕੀ ਕਰਨਾ ਫਿਰ, ਹੁਣ ਰੱਬ ਦਾ ਭਾਣਾ ਹੀ ਆ ਨਾ, ਮੰਨਣਾ ਹੀ ਪੈਣਾ ਵਾ। ਚੁੱਪ ਕਰ ਹੁਣ, ਹੌਸਲਾ ਰੱਖ। ਇਹ ਤੇ ਹੁਣ ਹੌਸਲਾ ਹੀ ਆ। ਮੈਂ ਵੀ ਜਾਣਾ ਸੀ, ਮੇਰੀਆਂ ਤੇ ਲੱਤਾਂ ਹੀ ਨਹੀਂ ਸੀ ਤੁਰਨ ਡਈਆਂ। ਤੇਰਾ ਬੀਪੀ ਵਧਿਆ ਸੀ ਮੇਰਾ। ਮੈਂ ਤਾਂ ਸਗੋਂ ਪਿੰਦਰ ਨੂੰ ਆਖਣੀ ਦੋਵੇਂ ਜਣੀਆਂ ਚੱਲਨੇ ਆ ਮੋਟਰਸਾਈਕਲ ਤੇ। ਤੇ ਉਹ ਮੁੜ ਕੇ ਲੱਤਾਂ ਮੇਰੀਆਂ ਨਹੀਂ ਸੀ ਤੁਰਨ ਡਈਆਂ, ਬੀਪੀ ਵਧਿਆ ਸੀ, ਬੁਰਾ ਹਾਲ ਸੀ ਮੇਰਾ। ਮੁੜ ਕੇ ਪਿੰਦਰ ਨੂੰ ਮੈਂ ਆਖਿਆ ਵਿਚਾਰੀ ਨੂੰ, ਤੇ ਉਹ ਆਂਦੀ, "ਮੰਮੀ, ਉਹ ਤੇ ਡਿਊਟੀ ਤੇ ਚੱਲ ਗਏ, ਮੈਂ ਕਿਹਦੇ ਨਾਲ ਜਾਣਾ ਵਾ?" ਉਹ ਤੇ ਉੱਥੋਂ ਹੀ ਡਿਊਟੀ ਤੋਂ ਚੱਲ ਜਾਣਾ ਸੀ ਉਹਨੇ ਤੇ, ਲਵਲੀ ਨੇ ਤੇ। ਫਿਰ ਤਾਂ ਕਰਕੇ ਉਹ ਵੀ ਨਹੀਂ ਵਿਚਾਰੀ ਗਈ, ਤੇ ਅਸੀਂ ਦੋਵੇਂ ਰਹਿ ਗਈਆਂ। ਚੱਲ ਕੋਈ ਗੱਲ ਨਹੀਂ, ਭੋਗ ਤੇ ਚੱਲ ਜਾਂਗੇ, ਤੂੰ ਨਹੀਂ ਕਰਨਾ ਦਿਲ ਤੇ। ਇਹ ਆ ਵੀ ਕੁੜੀ ਵਿਚਾਰੀ ਚਲੋ ਨਿਆਣੀ ਸੀ ਉਹ ਵੀ, ਤੇ ਚੱਲ ਇੰਨਾ ਹੋ ਗਿਆ, ਚਲੋ ਉਹਦਾ ਵੀ ਛੁਟਕਾਰਾ ਹੋ ਗਿਆ ਵਿਚਾਰੀ ਦਾ, ਚਲੋ ਵਧੀਆ ਹੋ ਗਿਆ ਵਾ।
ਮੰਮੀ, ਜੇ ਹੁਣ ਤੁਹਾਨੂੰ ਮੈਂ ਕੁਝ ਕਵਾਂ ਤੇ ਤੁਸੀਂ ਗੁੱਸਾ ਹੀ ਕਰਨਾ ਵਾ। ਜਦੋਂ ਸੂਟ ਲੈਣ ਜਾਣਾ ਸੀ, ਉਦੋਂ ਤੁਹਾਡੀਆਂ ਲੱਤਾਂ ਤੁਰਦੀਆਂ ਸੀ। ਅੱਜ ਮੇਰੇ ਤੇ ਮਾੜਾ ਟਾਈਮ ਆਇਆ ਵਾ ਤੇ ਕੋਈ ਨਹੀਂ ਨਾਲ ਤੁਰਿਆ। ਕੋਈ ਗੱਲ ਨਹੀਂ, ਆਪਣਿਆਂ ਨਾਲੋਂ ਤੇ ਬਗਾਨੇ ਹੀ ਚੰਗੇ ਹੁੰਦੇ ਆ। ਤੇ ਹਰ ਇੱਕ ਤੇ ਟਾਈਮ ਆਉਂਦਾ ਵਾ ਏ, ਤੁਹਾਡੇ ਤੇ ਵੀ ਆਉਣਾ ਵਾ।
ਇਹ ਬਲੱਛਣੀ ਬੋਲੀ ਨਾ ਬੋਲ, ਮੇਰਿਆਂ ਦੀ ਉਮਰ ਬੜੀ ਆ। ਪੁੱਠਾ ਹੀ ਬੋਲਨੀ ਆ ਜਦੋਂ ਤੂੰ ਬੋਲਨੀ ਆ। ਮੈਂ ਤੇਰੇ ਨਾਲ ਹਿਰਖ ਕਰਨੀ, ਤੂੰ ਮੈਨੂੰ ਪੁੱਠੀ ਬੋਲਨੀ ਆ ਜਦੋਂ ਬੋਲਨੀ ਆ।
ਮੰਮੀ, ਮਾੜਾ ਚੰਗਾ ਟਾਈਮ ਨਾ ਹਰ ਇੱਕ ਤੇ ਆਉਂਦਾ ਵਾ, ਕੋਈ ਨਹੀਂ ਇੱਥੇ ਬੈਠਾ ਰਹਿੰਦਾ ਸਦਾ। ਤੁਹਾਡਾ ਜਾਣਾ ਬਣਦਾ ਸੀ। ਉੱਥੇ ਲੋਕੀ ਕੀ ਕਹਿਣਗੇ ਕਿ ਇਹਦੀ ਸੱਸ ਨਹੀਂ ਆਈ?
ਤੇ ਜਾਣਾ ਤੇ ਬਣਦਾ, ਮੈਂ ਤੈਨੂੰ ਦੱਸਿਆ ਵੀ ਮੇਰੀਆਂ ਲੱਤਾਂ ਠੀਕ ਨਹੀਂ ਸੀ, ਤੁਰਨ ਤੇ ਡਈਆਂ ਨਹੀਂ ਸੀ। ਉਧਰੋਂ ਮੇਰਾ ਬੀਪੀ ਵਧਿਆ, ਮੇਰਾ ਜਦੋਂ ਬੀਪੀ ਵਧਿਆ, ਮੇਰੀਆਂ ਲੱਤਾਂ ਨਹੀਂ ਤੁਰਦੀਆਂ।
ਕੋਈ ਗੱਲ ਨਹੀਂ ਮੰਮੀ, ਭੋਗ ਤੇ ਵੀ ਤੁਸੀਂ ਕੀ ਕਰਨ ਜਾਣਾ ਵਾ, ਰਹਿਣ ਦਿਓ। ਮੰਮੀ, ਜੇ ਮੈਨੂੰ ਕੱਲ੍ਹ ਕਿਤੇ ਜਾਣ ਦਿੰਦੇ ਨਾ ਤੁਸੀਂ, ਤੇ ਮੈਂ ਆਪਣੀ ਮੰਮੀ ਦਾ ਮੂੰਹ ਵੇਖ ਲੈਂਦੀ। ਸੌ ਗੱਲਬਾਤ ਹੁੰਦੀ ਧੀਆਂ ਨਾਲ, ਉਹ ਵੀ ਕਿਤੇ ਕਰ ਲੈਂਦੇ।
ਨਹੀਂ, ਮੈਨੂੰ ਹੁਣ ਕੀ ਪਤਾ ਵੀ ਬਹੁਤੀ ਨਹੀਂ ਇਹ ਬਿਮਾਰ ਆ। ਹੈਂ, ਮੈਂ ਤਾਂ ਆਖਿਆ ਅੱਗੇ ਵੀ ਮਾੜੀ ਮੋਟੀ ਹੁੰਦੀ ਆ, ਮੈਨੂੰ ਕੀ ਪਤਾ ਵੀ ਇਹਨੇ ਮਰ ਹੀ ਜਾਣਾ ਵਾ। ਉੱਠ ਕੇ ਤੇ ਰੋਟੀ ਪਾਣੀ ਪਕਾ ਤੇ ਮੁੰਡੇ ਨੂੰ ਖਵਾਲ, ਜੋ ਹੋ ਗਿਆ ਹੁਣ ਹੋ ਗਿਆ। ਉੱਠ ਹੁਣ, ਮੈਂ ਚੱਲੀ ਆ। ਉੱਠ ਕੇ ਤੇ ਚਾਹ ਪਾਣੀ ਬਣਾਓ ਤੇ ਪੀਵੋ।
ਇੱਕ ਮੇਰੀ ਗੱਲ ਸੁਣ ਲੈ, ਚੁੰਨੀ ਲਾ ਤੇ ਦੂਜੀ ਲੈ ਕੋਈ ਰੰਗ ਵਾਲੀ ਤੇ ਉੱਠ ਪਾ ਹੁਣ, ਰੋਟੀ ਪਾਣੀ ਖਾਓ।
ਇਹੋ ਮੰਮੀ ਤੁਸੀਂ ਚੰਗੇ ਹੁੰਦੇ ਤੇ ਕਹਿੰਦੇ ਸੰਦੀਪ ਕੋਈ ਗੱਲ ਨਹੀਂ, ਰੋਟੀ ਪਾਣੀ ਮੈਂ ਬਣਾ ਦਿੰਨੀ ਆ। ਵੇਖ ਲਓ ਕਿੱਦਾਂ ਤਾਨੇ ਮਿਹਣੇ ਮਾਰਦੇ ਆ। ਮਾੜਾ ਬੰਦਾ ਮਾੜਾ ਹੀ ਹੁੰਦਾ ਵਾ ਨਾ।
ਲਵਲੀ ਆ ਗਏ?
ਓਏ ਆਹੋ ਆ ਗਿਆ ਵਾਂ। ਬੜੀ ਸੋਹਣੀ ਕੀਤੀ ਆ ਤੁਸੀਂ ਅੱਜ, ਚੰਗੀ ਬੇਇੱਜ਼ਤੀ ਕਰਾਈ ਹੈ ਮੇਰੀ ਉੱਥੇ।
ਪੁੱਤ ਕਾਹਦੀ ਬੇਇੱਜ਼ਤੀ ਹੈ?
ਬੇਇੱਜ਼ਤੀ ਆ ਜੋ ਗਏ ਨਹੀਂ ਤੁਸੀਂ ਉੱਥੇ।
ਤੇ ਮੈਂ ਕਿੱਦਾਂ ਜਾਣਾ, ਮੈਂ ਤੇ ਕੱਲ ਦੀ ਨਹੀਂ ਠੀਕ, ਮੇਰੇ ਕੋਲ ਲੱਤਾਂ ਹੀ ਨਹੀਂ ਤੁੰਡੀਆਂ। ਤੇ ਚੱਲ ਤੂੰ ਤੇ ਹੋਇਆ ਇੱਕੋ ਜਾਣਾ ਠੀਕ ਵਾ, ਹੁਣ ਉਹ ਵਿਚਾਰੀ ਕਿਹਦੇ ਨਾਲ ਜਾਂਦੀ ਪਿੰਦਰ?
ਓਏ ਉਹਨੂੰ ਵਿਚਾਰੀ ਨੂੰ ਤਾਂ ਗੱਲਾਂ ਹੋਣਡੀਆਂ ਨਾ ਉੱਥੇ ਵੀ ਸੱਸ ਤੇਰੀ ਨਹੀਂ ਆਈ।
ਮੇਰੀ ਗੱਲ ਸੁਣ, ਉਹਨਾਂ ਨੂੰ ਪਤਾ ਹੀ ਆ ਵੀ ਉਹਦੀ ਮਾਂ ਠੀਕ ਨਹੀਂ ਰਹਿੰਦੀ ਸੱਸ। ਹੁਣ ਮੈਂ ਦੱਸ ਕੀ ਕਰਦੀ, ਮੈਂ ਤਾਂ ਠੀਕ ਨਹੀਂ ਕੱਲ ਦੀ।
ਪਤਾ ਗਵਾਂਢੀਆਂ ਘਰ ਜਾਣਾ ਹੋਏ ਨਾ ਤੇ ਘੰਟਾ ਘੰਟਾ ਤੂੰ ਬੈਠੀ ਰਹਿੰਦੀ ਆ ਉੱਥੇ, ਹੈਂ? ਮੈਨੂੰ ਪਤਾ ਵਾ, ਜਾਣ ਕੇ ਨਹੀਂ ਤੂੰ ਗਈ ਉੱਥੇ।
ਪੁੱਤ ਮੇਰੀ ਗੱਲ ਸੁਣ, ਮੈਂ ਨਹੀਂ ਠੀਕ, ਮੈਂ ਤਾਂ ਹੀ ਨਹੀਂ ਗਈ, ਮੈਂ ਤੈਨੂੰ ਦੱਸਾਂ ਤੇ ਡਈ ਆ। ਮੈਂ ਉਹਨੂੰ ਕਿਹਾ ਸੀ ਦਲਜੀਤ ਨੂੰ ਵੀ ਚੱਲ ਮੈਂ ਆ ਜਾਂਗੀ, ਸ਼ਾਇਦ ਠੀਕ ਹੋ ਜਾ, ਪਰ ਨਹੀਂ ਹੋਈ ਤੇ ਮੈਂ ਕੀ ਕਰਾਂ? ਮੈਂ
ਉਹ ਜਾਓ ਗਾਂਹ, ਬੇਇੱਜ਼ਤੀ ਕਰਾਉਣ ਡੇ ਜੇ ਥਾਂ ਥਾਂ ਸਾਡੀ ਤੁਸੀਂ।
ਹੁਣ ਤੂੰ ਇੱਥੇ ਘਰ ਹੁੰਦਾ ਤੇ ਚੱਲ ਪਿੰਦਰ ਨੂੰ ਨਾ।
ਉਹ ਘਰਾਂ 'ਚ ਤੇ 100 ਗੱਲਾਂ ਹੋ ਜਾਂਦੀਆਂ ਵਾ, ਜਦੋਂ ਇਦਾਂ ਦਾ ਕੰਮ ਪੈ ਜੇ ਨਾ ਫਿਰ ਜਾਣਾ ਪੈਂਦਾ ਵਾ।
ਚੱਲ ਇੱਕ ਜਾਣਾ ਹੋ ਹੀ ਆਇਆ, ਹੁਣ ਸਾਰੇ ਦਾ ਜ਼ਰੂਰੀ ਸੀ। ਉੱਥੇ ਕੀ ਕਰਨਾ ਸੀ ਸਾਰਿਆਂ ਜਾ ਕੇ ਗਰਮੀ 'ਚ?
ਉਹ ਸਿਆਣਾ ਬੰਦਾ ਸਿਆਣਾ ਹੁੰਦਾ ਵਾ, ਅਸੀਂ ਫੇਰ ਨਿਆਣਿਆਂ 'ਚ ਹੀ ਆ ਜਾਣਾ ਵਾ।
ਨਿਆਣਿਆਂ ਨੇ ਆਏ ਨਾ।
ਆਹੋ।
ਮੇਰੀ ਗੱਲ ਸੁਣ,
ਲੋਕਾਂ ਇਹੋ ਕਹਿਣਾ ਵਾ ਵੀ ਮਾਂ ਨਹੀਂ ਉਹਦੀ ਆਈ।
ਕੁੜੀ ਚੱਲ ਤੂੰ ਆਉਂਦਾ ਘਰ ਆਉਂਦਾ ਉਹਨੂੰ ਨਾਲ ਲੈ ਆਈਂਦਾ ਪਿੰਦਰ ਨੂੰ, ਚਾਹੇ ਫਿਰ ਮੈਨੂੰ ਹੀ ਲੈ ਜਾਂਦਾ।
ਤੇ ਉਹਨਾਂ ਦੇ ਨਾਲ ਹੀ ਚੱਲ ਜਾਂਦੀ ਆ।
ਉਹਨਾਂ ਨਾਲ ਕਿੱਦਾਂ ਜਾਣਾ ਸੀ? ਉਹਦਾ ਸਿੰਮੀ ਗਈ ਸੀ, ਸਾਰੇ ਟੱਬਰ ਨੇ ਕਿੱਦਾਂ ਉੱਥੇ ਡੇਰਾ ਪਾਇਆ ਸੀ ਮਗਰ।
ਬਗਾਨੀ ਫਿਰ ਚੱਲ ਗਈ ਨਾ ਲਾਗੋਂ, ਤੁਹਾਨੂੰ ਵੇਖ ਕੇ ਨਹੀਂ ਆਈ। ਕਦੋਂ ਦੀ ਉਹਦੀ ਮਾਂ ਬਿਮਾਰ ਪਈ ਆ।
ਚੱਲ ਚੰਗਾ ਹੋ ਗਿਆ ਇੱਕ ਗੱਲੋਂ, ਵਿਚਾਰੀ ਉਹ ਵੀ ਛੁੱਟ ਗਈ ਆ, ਫਿਰ ਕਦੋਂ ਦੀ ਬਿਮਾਰ ਪਈ ਸੀ। ਆਹੋ ਵਧੀਆ ਹੋ ਗਿਆ, ਇੰਨਾ ਸ਼ੁਕਰ ਨਹੀਂ ਕਰਦੇ ਰੱਬ ਦੀ ਘੜੀ ਨੂੰ।
ਜਿੱਦਾਂ ਦੇ ਕੰਮ ਆ ਤਾਂ ਤੂੰ ਕਰਨੀ ਆ ਨਾ, ਤੂੰ ਦਲਜੀਤ ਵੱਲੋਂ ਵੀ ਛੁੱਟ ਜਾਣਾ ਵਾ, ਠੀਕ ਆ ਨਾ?
ਕਿਤੇ ਨੀ ਮੈਂ ਸੁੱਟ ਚੱਲੀ, ਮੈਂ ਕੋ ਸੁੱਟ ਜਾਣਾ ਵਾ, ਗੱਲਾਂ ਕਰਦਾ ਵਾ ਤੂੰ।
ਆਹੋ, ਜੇ ਉਹ ਦੁੱਖ ਸੁੱਖ 'ਚ ਨਹੀਂ ਉਹਨਾਂ ਦੇ ਨਾਲ ਜਾਣਾ ਤੇ ਫਿਰ ਛੁੱਟਣਾ ਹੀ ਆ।
ਸੁੱਟ ਜੇ ਤੇ ਸੁੱਟ ਜੇ, ਮੈਂ ਕੀ ਕਰਨਾ ਉਹਦੇ ਕੋਲ ਜਾ ਕੇ? ਆਹ ਵੀ ਮੈਂ ਉੱਧਰ ਜਾ ਕੇ ਕੀ ਕਰਨਾ ਵਾ,
ਚੱਲ ਨਾ ਜਾਇਆ ਕਰ, ਨਹੀਂ ਜਾਣਾ ਤੇ।
ਮੈਂ ਉਹਦੇ ਕੋਲ ਕੀ ਲੈਣਾ ਵਾ? ਐਵੇਂ ਗੱਲਾਂ ਕਰੀ ਜਾਂਦੇ ਆ।
ਕੀ ਹੋ ਗਿਆ ਵਾ ਹੁਣ?
ਆਂਦਾ ਤੁਸੀਂ ਉੱਥੇ ਗਏ ਨਹੀਂ ਆ, ਅਸੀਂ ਕਿੱਦਾਂ ਜਾਣਾ ਸੱਸ ਇੰਨੀ ਗਰਮੀ ਲੱਗ।
ਤੁਹਾਨੂੰ ਗਰਮੀ ਜ਼ਿਆਦਾ ਹੀ ਲੱਗਦੀ ਆ, ਸਾਰੀ ਦੁਨੀਆ ਉੱਥੇ ਆਈ ਸੀ।
ਜਦੋਂ ਬੰਦਾ ਨਹੀਂ ਠੀਕ ਉਹਨੂੰ ਗਰਮੀ ਜ਼ਿਆਦਾ ਲੱਗਦੀ ਹੈ।
ਮੇਰੀ ਗੱਲ ਸੁਣੋ ਹਾਂ, ਹਾਲੇ 10 ਦਿਨ ਜਾਣ ਚ ਹੈਗੇ ਹੀ ਆ, ਜ਼ਰੂਰੀ ਥੋੜਾ ਵੀ ਅੱਜ ਹੀ ਜਾਣਾ ਸੀ।
ਆ ਵੀ ਚੱਲ ਭੋਗ ਤੇ ਚੱਲ ਜਾਂਗੀਆਂ ਐਵੇਂ ਹੀ।
ਹੋਰ ਦਿਨ ਥੋੜੇ ਆ, ਕੱਲ ਨੂੰ ਜਾ ਕੇ ਲੈ ਹੋਵਾਂਗੇ ਉਥੋਂ।
ਉਹ ਮੇਰੀ ਗੱਲ ਸੁਣੋ, ਉਹ ਕਿਤੇ ਸ਼ਰੀਕੇ ਚੋਂ ਆ? ਤੁਹਾਡੀ ਆਪਣੀ ਨੂੰਹ ਆ।
ਆਪਣੀ ਤੇ ਹੈ, ਹੁਣ ਠੀਕ ਹੀ ਬੰਦਾ ਹੋਏ ਤੇ ਫੇਰ ਹੀ ਜਾਂਦਾ ਵਾ। ਤੂੰ ਬੜੀਆਂ ਭੁੜਕਣ ਡਿਆ।
ਉਹ ਮਾਤਾ ਚੰਗੀ ਭਲੀ ਤੇ ਤੂੰ ਹੈਗੀ ਆ।
ਚੰਗੀ ਭਲੀ ਐ, ਵੇਖਣ ਵੇਖਣ ਨੂੰ ਬੰਦਾ ਚੰਗਾ ਭਲਾ ਲੱਗਦਾ ਵਾ, ਲੱਤਾਂ ਤੇ ਤੁਰਨ ਹੀ ਡਈਆਂ ਗੋਡੇ।
ਉੱਥੇ ਪਤਾ ਕਿੰਨੇ ਜਾਣਿਆਂ ਨੇ ਪੁੱਛਿਆ ਮੈਨੂੰ? ਆ ਲੱਤਾਂ ਨਹੀਂ ਤੁਰਨ ਡੀਆਂ ਇੱਥੇ।
ਮੇਰੀ ਗੱਲ ਸੁਣੋ, ਘਰ ਦੇ ਵਿੱਚ ਇੱਕ ਜਣਾ ਤੇ ਗਿਆ ਸੀ ਨਾ, ਤੁਸੀਂ ਤੇ ਗਏ ਸੀ ਨਾ। ਐਵੇਂ ਬਸ ਇੱਕੋ ਗੱਲ ਕਰੀ ਜਾਂਦੇ ਆ।
ਉਹ ਮੇਰਾ ਗਿਆ ਕੀ ਆਂਦਾ ਵਾ ਉੱਥੇ?
ਮੇਰੇ ਗਲ ਪਈ ਜਾਂਦਾ ਵਾ।
ਤੂੰ ਐਵੇਂ ਪੁੱਠੀਆਂ ਸਲਾਹਾਂ ਦੇਣ ਡਈ ਉਹਨੂੰ ਹੋਰ ਹੀ।
ਦੱਸ ਚ ਪੁੱਠੀਆਂ ਸਲਾਵਾਂ ਕਾਹਦੀਆਂ ਵਾ?
ਆਹ
ਕੋਈ ਗੱਲ ਨੂੰ ਕੱਲ ਨੂੰ ਚੱਲ ਜਾਣਗੇ, ਪਰਸੋਂ ਨੂੰ ਚੱਲ ਜਾਣਗੇ, ਹੋਣਗੇ ਜਾ ਕੇ।
ਹੁਣ ਜੇ ਮੰਨ ਲਓ ਉੱਥੇ ਗਏ ਡਿੱਗ ਡੁੱਗ ਪੈਂਦੀ ਗੋਡੇ ਗੋਡੇ ਗਰਮੀ ਤੇ ਕਿੰਨੇ ਬਿਪਤਾ ਝੱਲਣੀ ਸੀ? ਮੁੜ ਕੇ ਖੜਨਾ ਸੀ ਉਹਨਾਂ ਨੇ।
ਗਵਾਂਢੀਆਂ ਘਰ ਤੇ ਜਾਂਦੀ ਡਿੱਗਦੀ ਨਹੀਂ ਇਹ, ਉੱਥੇ 2-2 ਘੰਟੇ ਬੈਠੀ ਰਹਿੰਦੀ ਏ।
ਨਾ। ਮੁੜ ਕੇ ਉਹੋ ਜਿਹਾ ਹੈਗਾ ਉਹ 10 ਰੁਪਏ ਵੀ ਨਹੀਂ ਸਰਨੇ ਵੀ 10 ਦੀ ਦਵਾਈ ਜਾ ਕੇ ਲਿਆਦਾ।
ਫਿਰ ਜ਼ਹਿਰ ਦੀ ਦਵਾਈ ਦਓ, ਮੈਂ ਕਿਸੇ ਪਾਸੇ ਨਾ ਜਾਵਾਂ, ਮਰ ਜਾ ਘਰੇ ਖਾ ਕੇ। ਆਹੋ, ਤੁਸੀਂ ਤਾਂ ਕਹਿੰਦੇ ਅੰਦਰੇ ਵੱਜੀ ਰਵੇ।
ਉਹ ਉਠੋ ਮੰਮੀ, ਇਹਨਾਂ ਨੇ ਤੇ ਇਹੋ ਕੋਈ ਕਰੀ ਜਾਣਾ ਵਾ।
ਇਹ ਪਖੰਡ ਕਰਦਾ ਹੀ ਆ।
ਜਾਓ ਤੁਸੀਂ ਅੰਦਰ।
ਇਹਨੂੰ ਕੁਛ ਸਮਝਾਇਆ ਕਰ।
ਆਹੋ ਕਿ ਮੇਰੇ ਤੁਹਾਨੂੰ ਪਖੰਡ ਲੱਭਦੇ ਆ। ਮੇਰੀ ਗੱਲ ਸੁਣ, ਜੇ ਉਹ ਨਹੀਂ ਜਾਣ ਜੋਗੀ ਤਾਂ ਤੂੰ ਹੀ ਮੈਨੂੰ ਫੋਨ ਕਰ ਦਿੰਦੀ ਵੀ ਮੰਮੀ ਠੀਕ ਨਹੀਂ ਆ, ਉਹਨੇ ਨਹੀਂਗਾ ਜਾਣਾ ਤੇ ਮੈਨੂੰ ਲੈ ਜਾਓ ਆਣ ਕੇ ਇੱਥੋਂ। ਮੈਂ ਸਿੱਧਾ ਨਾ ਜਾਂਦਾ ਤੇ ਆਉਣ ਨੂੰ ਆ ਜਾਂਦਾ।
ਦੱਸ ਮੈਂ ਕਿੱਦਾਂ ਚੱਲ ਜਾਂਦੀ ਇਕੱਲੀ? ਤੁਸੀਂ ਆਪੇ ਤੇ ਕਿਹਾ ਸੀ ਕਿ ਮੈਂ ਉੱਥੋਂ ਚੱਲ ਜਾਣਾ, ਜਾਏ ਤਾਂ ਤੁਸੀਂ ਇੱਥੇ ਘਰ ਆਉਂਦੇ, ਮੈਂ ਤੁਹਾਡੇ ਨਾਲ ਜਾਂਦੀ।
ਤੇ ਤੂੰ ਮੈਨੂੰ ਫੋਨ ਤੇ ਕਰਦੀ ਕਿ ਤੈਨੂੰ ਵੀ ਗਰਮੀ ਜ਼ਿਆਦਾ ਲੱਗਦੀ ਸੀ?
ਦੱਸ ਆ ਕੇ ਐਵੇਂ ਗੱਲ ਪਈ ਜਾਂਦੇ ਆ, ਬੰਦਾ ਕਿਸੇ ਦੀ ਗੱਲ ਤਾਂ ਸੁਣ ਲੇ।
ਓਏ ਉੱਥੇ ਲੋਕੀ ਗੱਲਾਂ ਕਰਨ ਦੇ ਸੀ ਮੂੰਹ ਭਰ ਭਰ ਕੇ।
ਤੇ ਕਰਦੇ ਰਹਿਣ ਦੋ ਜਿਹੜੇ ਕਰਦੇ ਆ, ਸਾਨੂੰ ਕਿਸੇ ਦੇ ਨਾਲ ਕੋਈ ਭਾਅ ਨਹੀਂ ਆ।
ਤੁਹਾਨੂੰ ਨਹੀਂ ਨਾ ਕਰਨੀਆਂ ਘਰ ਆਣ ਕੇ, ਅਸੀਂ ਬਾਹਰ ਅੰਦਰ ਫਿਰਨਾ ਵਾ।
ਗੱਲਾਂ ਕਰਦੇ ਆ ਇੱਥੇ ਲੋਕੀ, ਸਾਨੂੰ ਲੋਕਾਂ ਦੀਆਂ ਗੱਲਾਂ ਨਾਲ ਕੀ ਲੱਗੇ।
ਤਾਂ ਫਿਰ ਭੋਗ ਤੇ ਵੀ ਨਾ ਜਾਇਓ, ਬੈਠੀਆਂ ਰਹੋ ਦੋਵੇਂ ਜਣੀਆਂ ਘਰ।
ਖਰੇ ਕਾਹਦਾ ਪਾਰਾ ਚੜਾਇਆ ਵਾ ਇੰਨਾ ਆ, ਕਸੂਰ ਤੇ ਸਾਰਾ ਇਹਨਾਂ ਦਾ ਵਾ ਵੀ ਤੁਸੀਂ ਜਾਣਾ ਵਾ ਤੇ ਚੁੱਪ ਕਰਕੇ ਤੁਸੀਂ ਦੋਵੇਂ ਜੀ ਚੱਲ ਜਾਓ ਜੇ ਜਾਣਾ ਤੇ। ਆਂਢ ਗੁਆਂਢ ਇਕੱਠਾ ਕਰਦੇ ਫਿਰਦੇ, ਪਹਿਲਾਂ ਕਦੀ ਉਹਨੂੰ ਵੀ ਲੈ ਜਾਈਏ ਨਾਲ, ਉਹਨੂੰ ਵੀ ਲੈ ਜਾਈਏ। ਘਰ ਤਾਂ ਸਾਡੇ ਕਪੱਤ ਪਾਤਾ ਨਾ, ਉਹ ਆ ਕੇ ਹੁਣ ਸਾਡੇ ਦੁਆਲੇ ਹੋਈ ਜਾਂਦੇ ਆ, ਗੱਲਾਂ ਮਾਰਦੇ ਫਿਰਦੇ ਆ। ਇਹਨਾਂ ਵੱਲ ਤਾਂ ਮੈਂ ਕਦੇ ਵੀ ਨਹੀਂ ਜਾਂਦੀ। ਮੈਂ ਸੱਚ ਇਹ ਸੋਚਿਆ ਸੀ ਵੀ ਚੱਲ ਕੋਈ ਗੱਲ ਨਹੀਂ ਆ, ਜੇ ਅੱਜ ਨਹੀਂ ਨਾ ਤੇ ਕੱਲ ਨੂੰ ਚਾਹੇ ਪਰਸੋਂ ਨੂੰ ਜਾ ਕੇ ਤੇ ਹੋਵਾਂਗੇ, ਪਰ ਜਿੱਦਾਂ ਇਹਨਾਂ ਨੇ ਕੰਮ ਕੀਤਾ ਵਾ ਨਾ, ਹੁਣ ਮੈਂ ਕਦੇ ਵੀ ਨਹੀਂ ਜਾਂਦੀ।